ਤਾਂ ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ ਨਗਰ ਕੌਂਸਲ ਚੋਣਾਂ ਹੋ ਰਹੀਆਂ ਨੇ ਤੇ ਇਸ ਦੇ ਸਬੰਧ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਨਿਵਾਸੀਆਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਸ਼੍ਰੀ ਮਾਛੀਵਾੜਾ ਸਾਹਿਬ ਦੇ ਗਲੀ ਮੁਹੱਲਿਆਂ ਵਿੱਚ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਬੂਥ ਲਗਾਏ ਹੋਏ ਨੇ, ਜਿੱਥੇ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਭੀੜ ਦੇਖਣ ਨੂੰ ਮਿਲੀ ਹੈ। ਤਾਂ ਚੋਣਾਂ ਦੇ ਸਬੰਧ ਵਿੱਚ ਚੋਣ ਮੈਦਾਨ 'ਚ ਉਤਰੇ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਆਪਣੇ ਪੱਖ ਮੀਡੀਆ ਸਾਹਮਣੇ ਰੱਖੇ ਨੇ। ਤਾਂ ਕਾਂਗਰਸ ਪਾਰਟੀ ਅਤੇ ਭਾਜਪਾ ਪਾਰਟੀ ਨੇ ਆਮ ਆਦਮੀ ਪਾਰਟੀ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਕਿਉਂਕਿ ਕੁਝ ਦਿਨ ਪਹਿਲਾਂ ਕੁਝ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਦੇ ਕਾਗਜ਼ ਚੋਣ ਅਧਿਕਾਰੀ ਦੇ ਵੱਲੋਂ ਰੱਦ ਕਰ ਦਿੱਤੇ ਸੀ, ਜਿਸ ਦੇ ਵਿੱਚ ਵਿਰੋਧੀ ਪਾਰਟੀਆਂ ਸਮੇਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਸ਼ਾਮਲ ਸਨ।
ਮੈਂ ਸਭ ਤੋਂ ਪਹਿਲਾਂ ਦਸਮ ਪਿਤਾ ਜਿਹਦੀ ਨਗਰੀ ਦੇ ਵਸਿੰਦੇ ਹਾਂ ਅਸੀਂ, ਉਹਦਾ ਸ਼ੁਕਰੀਆ ਕਰਦਾ ਕਿ ਉਹਨੇ ਬਹੁਤ ਹੀ ਵਧੀਆ ਦਿਨ ਚੜ੍ਹਾਇਆ ਔਰ ਜੋ ਮਾਹੌਲ ਆ, ਲੋਕਾਂ ਦੇ ਬਣਾਇਆ ਮਾਹੌਲ ਬਣਦਾ ਹੁੰਦਾ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਮੇਰੇ ਖਿਆਲ ਤਕਰੀਬਨ 1107 ਵੋਟ ਆ ਜੀ, 500 ਦੇ ਕਰੀਬ ਸਾਡੀ ਵੋਟ ਪੋਲ ਹੋ ਚੁੱਕੀ ਆ ਔਰ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਅਸੀਂ ਆਪਸ 'ਚ ਕੈਂਡੀਡੇਟਾਂ ਨੇ ਵੀ ਫੈਸਲਾ ਕਰ ਲਿਆ ਕਿ ਆਪਾਂ ਗਲੀਆਂ ਦੇ ਵਿੱਚ ਨਾ ਖੜ੍ਹ ਕੇ ਇੱਕ ਪਾਸੇ ਕੁਰਸੀਆਂ ਲਾ ਕੇ, ਕਿਉਂਕਿ ਜੇ ਅਸੀਂ 7-8 ਜੋ ਸਾਨੂੰ ਸਮਾਂ ਦਿੱਤਾ, ਜੇ ਅਸੀਂ ਉਹਦੇ ਵਿੱਚ ਲੋਕਾਂ ਦਾ ਦਿਲ ਨਹੀਂ ਜਿੱਤ ਸਕੇ ਤਾਂ ਹੁਣ ਸੜਕਾਂ ਦੇ ਵਿੱਚ ਖੜ੍ਹ ਕੇ ਨਹੀਂ ਜਿੱਤ ਸਕਦੇ।
ਵਿਰੋਧੀ ਧਿਰਾਂ ਦਾ ਇਹ ਗੱਲ ਕਹਿਣਾ ਹੈ ਕਿ ਜੋ ਕਾਗਜ਼ ਰੱਦ ਕੀਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਬਹੁਤ ਨਿੰਦਣਯੋਗ ਕੰਮ ਕੀਤਾ ਗਿਆ ਹੈ ਕਿ ਸਾਡੇ ਤੋਂ ਕਾਂਗਰਸ ਤੋਂ ਡਰੀ ਹੋਈ ਸੀ।
ਦੇਖੋ ਜੀ, ਗੱਲ ਇਹ ਆ, ਮੈਂ ਤਿੰਨੇ ਵਿਰੋਧੀ ਧਿਰਾਂ ਨੂੰ ਇੱਕ ਸਵਾਲ ਪੁੱਛਦਾ ਵੀ ਕੀ ਇਹਨਾਂ ਕੋਲ 15 ਕੈਂਡੀਡੇਟ ਸੀਗੇ? ਕੀ 15 ਕੈਂਡੀਡੇਟ ਸੀਗੇ? ਕੀ ਕਾਂਗਰਸ ਕੋਲ 15 ਕੈਂਡੀਡੇਟ ਸੀ? ਕੀ ਅਕਾਲੀ ਦਲ ਕੋਲ 15 ਕੈਂਡੀਡੇਟ ਸੀ? ਕੀ ਬੀਜੇਪੀ ਕੋਲ 15 ਕੈਂਡੀਡੇਟ ਸੀ? ਤੁਸੀਂ ਦੇਖਿਆ ਹੋਣਾ ਕੱਲ੍ਹ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਜਿੱਥੇ ਜਿੱਥੇ ਕੋਈ ਐਸੀ ਕੋਈ ਗੱਲ ਹੋਈ ਸੀ, ਉਹਨਾਂ ਨੇ ਚੋਣਾਂ ਤੇ ਰੋਕ ਲਗਾ ਦਿੱਤੀ। ਤੇ ਹੁਣ ਤਾਂ ਤੁਹਾਡੇ ਸਾਹਮਣੇ ਬਹੁਤ ਹੀ ਪਰਮਾਤਮਾ ਆਸ਼ੀਰਵਾਦ ਹੈ ਜੀ, ਬੜੇ ਵਧੀਆ ਸੁਚੱਜੇ ਢੰਗ ਨਾਲ ਵੋਟਾਂ ਦਾ ਮਾਹੌਲ ਪੈ ਰਿਹਾ।
ਤੁਹਾਡੇ ਜੋ ਵਾਰਡ ਦੇ ਵਿੱਚ ਹੋ ਰਿਹਾ, ਤੁਸੀਂ ਜੇ ਇੱਥੇ ਕੌਂਸਲਰ ਬਣਦੇ ਹੋ, ਕੀ ਪਹਿਲਾ ਕੰਮ ਕਰੋ?
ਦੇਖੋ, ਮੇਰੀ ਕੋਸ਼ਿਸ਼ ਇਹ ਆ ਕਿ ਮੈਂ ਜੇ ਮਹਾਰਾਜ ਨੇ ਮੈਨੂੰ ਸੇਵਾ ਲਾਈ ਤਾਂ ਜਿਵੇਂ ਅਨੰਦਪੁਰ ਸਾਹਿਬ ਚਿੱਟਾ ਹੀ ਚਿੱਟਾ, ਤਾਂ ਮੈਂ ਇਹਦੇ ਲਈ ਜੇ ਲੜਾਈ ਵੀ ਲੜਨੀ ਪਵੇ ਤਾਂ ਮਾਛੀਵਾੜੇ ਸਾਹਿਬ ਗੁਰੂ ਦੀ ਨਗਰੀ ਨੂੰ ਚਿੱਟੀ ਹੀ ਚਿੱਟੀ ਕਰ ਦੂੰਗਾ, ਤਾਂ ਕਿ ਜੋ ਕਮੀਆਂ ਪੇਸ਼ੀਆਂ ਸਾਡੇ ਜਿਹਦਾ ਅਸੀਂ ਨਾਂ ਵੇਚ ਕੇ ਅੱਜ ਅਸੀਂ ਰੋਟੀ ਮਾਛੀਵਾੜਾ ਸਾਹਿਬ ਕਰਕੇ ਖਾ ਰਹੇ ਹਾਂ। ਤਾਂ ਮੇਰੇ ਮਨ ਦੀ ਤਮੰਨਾ ਕਿ ਗੁਰੂ ਦੀ ਇਤਿਹਾਸਿਕ ਸਿਟੀ ਨਗਰ ਨੂੰ ਹੋਰ ਮੈਂ ਉਹੋ ਜਿਹਾ ਕੰਮ ਕਰਕੇ ਜਾਵਾਂ ਕਿ ਆਉਣ ਵਾਲੀਆਂ ਨਸਲਾਂ ਯਾਦ ਰੱਖਣ ਕਿ ਇਤਿਹਾਸਿਕ ਨਗਰ।
ਮੇਰਾ ਨਾਮ ਨੰਦ ਕਿਸ਼ੋਰ ਉਰਫ ਕਾਲਾ।
ਤੁਸੀਂ ਚੋਣਾਂ ਵਿੱਚ ਉਮੀਦਵਾਰ ਹੋ ਕਾਂਗਰਸ ਪਾਰਟੀ ਤੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਮੈਂ ਵਾਰਡ ਨੰਬਰ 12 ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ। ਤਕਰੀਬਨ 6 ਕੁ ਦਿਨ ਤੋਂ, 9 ਤਰੀਕ ਤੋਂ ਇਲੈਕਸ਼ਨ ਅਨਾਉਂਸ ਹੋਇਆ, ਉਦੋਂ ਦੇ ਅਸੀਂ ਵਾਰਡ ਦੇ ਵਿੱਚ ਘੁੰਮ ਰਹੇ ਹਾਂ। ਇੱਕ ਸਾਡੇ ਨਾਲ ਲੱਗਦੀ ਮਹਾਵੀਰ ਕਲੋਨੀ ਤੇ ਜਿਹੜੇ ਵਾਰਡ ਨੰਬਰ 12 ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਕਿਸੇ ਨੇ ਵੀ ਸੋਲਵ ਨਹੀਂ ਕੀਤੀਆਂ। 5 ਸਾਲ ਪਹਿਲਾਂ ਵੀ ਕਾਂਗਰਸ ਦੇ ਲੰਘੇ, 2 ਸਾਲ ਆਮ ਆਦਮੀ ਪਾਰਟੀ ਦੇ ਵੀ ਲੰਘੇ। ਉੱਥੇ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ, ਲੋਕਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਨਾਲੀਆਂ ਨਹੀਂ ਬਣੀਆਂ। ਇਹ ਉਹਨਾਂ ਦਾ ਇਹੀ ਗੁੱਸਾ ਸੀਗਾ ਵੀ ਅਸੀਂ ਪਾਰਟੀ ਚੇਂਜ ਕਰਨੀ ਚਾਹੁੰਦੇ ਹਾਂ, ਵੋਟ ਅਸੀਂ ਚੇਂਜ ਕਰਾਂਗੇ, ਉਮੀਦਵਾਰ ਚੇਂਜ ਕਰਾਂਗੇ, ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਸਮਾਨ ਦਿੱਤਾ ਵੀ ਅਸੀਂ ਵੋਟ ਤੁਹਾਨੂੰ ਜ਼ਿਆਦਾ ਪੋਲ ਕਰਾਂਗੇ। ਇਹ ਸੇਮ ਕੰਡੀਸ਼ਨ ਮਹਾਵੀਰ ਕਲੋਨੀ ਦੀ ਆ। ਮਹਾਵੀਰ ਕਲੋਨੀ ਦੇ ਜਿੰਨੇ ਵੀ ਮੇਰੇ ਬਿਹਾਰੀ ਭਾਈ ਜਿਹੜੇ ਬਾਹਰੋਂ ਆਏ ਹੋਏ ਆ, ਉਹਨਾਂ ਦੀ ਵੀ ਲੇਡੀਜ਼ ਦੀ ਖਾਸ ਕਰ, ਜੈਂਟਸ ਦੀ ਨਹੀਂ, ਮੈਂ ਲੇਡੀਜ਼ ਨੂੰ ਬਹੁਤ ਜ਼ਿਆਦਾ ਲੇਡੀਜ਼ ਨੂੰ ਮਿਲਿਆ, ਸਾਰਿਆਂ ਦੀ ਸਮੱਸਿਆ ਇਹੀ ਆ ਵੀ ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਕਿਹੜੀ ਸਰਕਾਰ ਨੇ ਕਟਾਇਆ। ਪਰ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ, ਇਦੋਂ ਪਹਿਲਾਂ ਜਦ ਕਾਂਗਰਸ ਸਰਕਾਰ ਸੀ ਸਾਨੂੰ ਰਾਸ਼ਨ ਵੀ ਮਿਲਦਾ ਸੀ, ਸਾਡੇ ਰਾਸ਼ਨ ਕਾਰਡ ਵੀ ਸੀ। ਜਦ ਦੀ ਆਹ ਸਰਕਾਰ ਆਈ ਆ, ਆਮ ਆਦਮੀ ਪਾਰਟੀ ਸਰਕਾਰ ਆਈ, ਸਾਡੇ ਰਾਸ਼ਨ ਕਾਰਡ ਵੀ ਕੱਟੇ, ਸਾਨੂੰ ਰਾਸ਼ਨ ਵੀ ਮਿਲਦਾ ਨਹੀਂ। ਮੈਂ ਇਹਨਾਂ ਸਾਰੇ ਵਾਰਡ ਦੇ ਵਾਸੀਆਂ ਨੂੰ ਪ੍ਰੋਮਿਸ ਕਰਦਾ ਵੀ ਜੋ ਜੋ ਇਹਨਾਂ ਦੀਆਂ ਸਮੱਸਿਆਵਾਂ ਆ, ਉਹਨੂੰ ਪਹਿਲ ਦੇ ਆਧਾਰ ਤੇ ਸੋਲਵ ਕੀਤਾ ਜਾਵੇਗਾ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ, ਜਦੋਂ ਚੋਣਾਂ ਆਉਂਦੀਆਂ ਨੇ ਤਾਂ ਲੋਕ ਹਮੇਸ਼ਾ ਰੁੱਖ ਤੋਂ ਗੱਲ ਕਰਦੇ ਨੇ ਕਿ ਜਿਹਦੀ ਸੱਤਾ ਤੇ ਪਾਰਟੀ ਹੁੰਦੀ ਹੈ। ਤੇ ਤੁਸੀਂ ਕਹਿੰਦੇ ਕਿ ਕਾਂਗਰਸ ਪਾਰਟੀ ਪਹਿਲਾਂ ਵੀ ਕੰਮ ਨਹੀਂ ਹੋਏ ਸੀ ਜਦੋਂ ਕਾਂਗਰਸ ਪਾਰਟੀ ਸੀ, ਹੁਣ ਤੁਹਾਨੂੰ ਲੱਗਦਾ?
ਉਦੋਂ ਹਾਂ, ਉਹਦਾ ਕਾਰਨ ਇਹ ਸੀ, ਜਿਹੜਾ ਵਾਰਡ ਨੰਬਰ 12 'ਚ ਪਹਿਲਾ ਉਮੀਦਵਾਰ ਸੀ, ਉਹਦੀ ਵਿਚਾਰੇ ਦੀ ਡੈਥ ਹੋ ਗਈ ਸੀ ਜੀ। ਉਦੋਂ ਬਾਅਦ ਸਿਸਟਮ ਇਦਾਂ ਦਾ ਚੱਲਿਆ ਵੀ ਕੰਮ ਨਹੀਂ ਹੋਏ, ਕੰਮ ਨਹੀਂ ਹੋਏ, ਕਿਸੇ ਨੇ ਨਹੀਂ ਪੁੱਛਿਆ ਉਸ ਵਾਰਡ ਨੂੰ। ਇਸੇ ਕਰਕੇ ਮੈਂ ਦੁਬਾਰਾ ਉਸ ਵਾਰਡ ਦੇ ਵਿੱਚ ਟਿਕਟ ਦੀ ਮੰਗ ਕੀਤੀ ਵੀ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਸੀ ਆਪਾਂ ਸੋਲਵ ਕੀਤੀਆਂ ਜਾਣ।
ਤੁਹਾਡੇ ਵਾਰਡ ਨੂੰ ਸੈਂਸਿਟਿਵ ਦੇ ਵਿੱਚ ਰੱਖਿਆ ਗਿਆ ਹੈ, ਕੀ ਕਾਰਨ?
ਦੇਖੋ ਜੀ, ਉਹ ਜਿਹੜਾ ਮੇਰਾ ਜਿਵੇਂ ਆਪਾਂ ਕਹਿ ਲਈਏ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਮੋਹਿਤ ਕੌਂਦਰਾ, ਉਹਨੂੰ 2 ਸਾਲ ਹੋ ਗਏ ਲੱਗੇ ਨੂੰ, ਮੈਂ ਤਾਂ ਸਿਰਫ 10 ਦਿਨਾਂ ਤੋਂ ਲੱਗਿਆ। ਜਿੰਨੀ ਕੁ ਪਬਲਿਕ ਉਹਨੂੰ ਪਸੰਦ ਕਰਦੀ, ਉਸ ਤੋਂ ਬਾਅਦ ਸ਼ਾਇਦ ਖੈਰ ਮੈਨੂੰ ਕਰਦੀ ਹੋਵੇ, ਪਰ ਜਿਹੜੀ ਵੋਟ ਆ ਬਹੁਤ ਜ਼ਿਆਦਾ ਸਾਇਲੈਂਟ ਆ। ਤੁਸੀਂ ਇਹ ਜੱਜ ਨਹੀਂ ਕਰ ਸਕਦੇ ਵੋਟ ਕਿਹਨੂੰ ਪੋਲ ਹੋਊਗੀ। ਸਿਰਫ ਇੱਕ ਵਿਸ਼ਵਾਸ ਦੇ ਸਿਰ ਤੇ ਕਹਿ ਸਕਦਾ ਮੈਂ ਵੀ ਜੋ ਲੋਕਾਂ ਦਾ ਪਿਆਰ, ਲੋਕਾਂ ਨੇ ਜੋ ਮੈਨੂੰ ਦਿੱਤਾ।
ਜਿਹੜਾ ਮਾਹੌਲ ਹੈ, ਜਦੋਂ 12 ਤਰੀਕ ਨੂੰ ਕਾਗਜ਼ ਰਿਜੈਕਟ ਕੀਤੇ ਸੀਗੇ, ਉਦੋਂ ਮਾਛੀਵਾੜਾ ਸਾਹਿਬ ਦੇ ਜਿਹੜੇ ਰੁਝਾਨ ਸੀਗੇ ਕਾਂਗਰਸ ਪੱਖੀ ਸੀਗੇ ਬਹੁਤ ਜ਼ਿਆਦਾ। ਪੂਰੇ ਪੰਜਾਬ ਦੇ ਵਿੱਚ ਚਰਚਾ ਮਾਛੀਵਾੜਾ ਸਾਹਿਬ ਦੀ ਆਪਣੇ ਕਹਿੰਦਾ ਨਗਰ ਕੌਂਸਲ ਦੀ ਕਮੇਟੀ ਨੂੰ ਲੈ ਕੇ ਜੋ ਚਰਚਾ ਸੀਗੀ, ਹਵਾ ਪੱਖੀ ਜਿਹੜੀ ਹਨੇਰੀ ਝੁੱਲ ਰਹੀ ਸੀ ਉਹ ਕਾਂਗਰਸ ਦੇ ਪੱਖ 'ਚ ਝੁੱਲ ਰਹੀ ਸੀਗੀ। ਕਾਂਗਰਸ ਦੀ ਕਮੇਟੀ ਬਣਨੀ ਤੈਅ ਸੀ, ਪਰ ਜਦੋਂ ਆਮ ਆਦਮੀ ਪਾਰਟੀ ਨੇ ਡਰ ਕੇ, ਲੋਕਾਂ ਦੇ ਰੁਝਾਨਾਂ ਤੋਂ ਡਰ ਕੇ ਸਾਡੇ 6 ਕੈਂਡੀਡੇਟ ਜਿਹੜੇ ਪੂਰੇ ਵਿਨਿੰਗ ਦੀ, ਜਿਹੜੇ ਜਿੱਤ ਦੇ ਪੱਕੇ ਪੂਰੇ ਨਾ ਦਾਅਵੇਦਾਰ ਸੀਗੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ, ਬਾਕੀ ਪਾਰਟੀਆਂ ਦੇ ਵੀ ਕਰਾ ਕੇ, ਬਿਨਾਂ ਕਿਸੇ ਮੁਕਾਬਲੇ ਦੇ ਆਪਣੇ ਕੈਂਡੀਡੇਟ 6 ਦੇ 6 ਜਿਤਾਏ। ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੇ ਬਾਕੀ ਕੈਂਡੀਡੇਟ ਰਹਿੰਦੇ ਨੇ ਉਹਨਾਂ ਤੇ ਜਿਹੜੀ ਆਉਣ ਵਾਲੀ 21 ਤਰੀਕ ਨੂੰ ਚੋਣ ਆਉਂਦੀ ਹੈ, ਕਾਂਗਰਸ ਪਾਰਟੀ ਪੂਰੀ ਸਰਗਰਮੀ ਨਾਲ ਲੜੂਗੀ। ਸਾਡੇ ਵਰਕਰਾਂ ਨੇ ਸਾਡੇ ਹਲਕਾ ਇੰਚਾਰਜ ਰਵਿੰਦਰ ਸਿੰਘ ਰਾਜਾ ਗਿੱਲ ਦੀ ਅਗਵਾਈ ਦੇ ਵਿੱਚ ਇਹ ਚੋਣ ਅਸੀਂ ਸ਼ਾਨ ਨਾਲ ਲੜੀ। ਲੋਕਾਂ ਦੇ ਮਨ ਤੇ ਕੋਈ ਇਹੋ ਜਿਹਾ ਖੌਫ ਨਹੀਂ ਹੈਗਾ ਵੀ ਕਮੇਟੀ ਬਣਨੀ ਉਹਨਾਂ ਦੀ ਤੈਅ ਆ, ਪਰ ਲੋਕ 8 ਦੀਆਂ 8 ਸੀਟਾਂ ਜਿਹਦੇ ਤੇ ਅੱਜ VOTING ਹੋਣ ਜਾ ਰਹੀ ਹੈ, ਉਹ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਹੱਕ 'ਚ ਬੈਠੇ ਨੇ। ਕਾਂਗਰਸ ਪਾਰਟੀ ਦੇ ਹੱਕ 'ਚ ਜਿਹੜੀ ਪੂਰੀ ਹਵਾ ਚੱਲ ਰਹੀ ਹੈ।
ਪਰ ਇਸ ਸੰਬੰਧ ਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰ ਦਾ ਕਹਿਣਾ ਸੀ ਕਿ ਕਾਂਗਰਸ ਵਾਲੇ ਡਰਾਮੇ ਕਰ ਰਹੀ ਹੈ, ਆਬਜੈਕਸ਼ਨ ਅਸੀਂ ਲਗਾਈ ਹੈ ਤੇ ਕਾਨੂੰਨ ਦੇ ਮੁਤਾਬਿਕ ਹੀ ਕਾਂਗਰਸ ਦੇ ਕਾਗਜ਼ ਰੱਦ ਕੀਤੇ ਗਏ।
ਉਹ ਐਮਐਲਏ ਸਾਹਿਬ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੇ 6-6 ਵਾਰ ਦੇ ਕੈਂਡੀਡੇਟ ਬਣ ਚੁੱਕੇ ਨੇ, ਹੁਣ ਤੱਕ ਜਿੰਨੇ ਐਮਐਲਏ ਆਏ ਨੇ, ਕੀ ਉਹ ਇਸ ਗੱਲ ਤੋਂ ਜਾਣੂ ਨਹੀਂ ਸੀਗੇ ਇੱਕ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਐਮਐਲਏ ਨੇ ਜਿਹੜੇ 6-6 ਵਾਰ ਦੇ ਕੈਂਡੀਡੇਟ ਸਾਡੇ ਐਮਸੀ ਬਣੇ ਹੋਏ ਸੀ, ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ। ਉਹੀ ਉਹਨਾਂ ਦੇ ਮਕਾਨ ਨੇ, ਉਹੀ ਉਹਨਾਂ ਦਾ ਡੰਡਾ, ਉਹੀ ਉਹਨਾਂ ਦਾ ਝੰਡਾ। ਐਮਐਲਏ ਹਾਰ ਦੇ ਡਰ ਤੋਂ ਆਪਣੀ ਕਮੇਟੀ ਬਣਾਉਣ ਦੇ ਮਾਰੇ ਸੀਐਮ ਸਾਹਿਬ ਦੇ ਦਖਲ ਦੇ ਨਾਲ ਉਹਨੇ ਇੱਥੇ ਸਾਡੇ ਜਿਹੜੇ ਕਾਂਗਰਸ ਦੇ ਕੈਂਡੀਡੇਟਾਂ ਦੇ ਕਾਗਜ਼।